ਆਪਣਾ ਫੁੱਲਾਂ ਦੀ ਇਹ ਬਾਗਬਾਨੀ ਵਿਭਾਗ ਅੰਡਰ ਆਉਂਦਾ ਜੀ ਇਹ। ਚਲੋ ਜਿਵੇਂ ਉਹਨਾਂ ਵੱਲੋਂ ਸਰਕਾਰ ਵੱਲੋਂ ਆਉਂਦੀਆਂ ਨੇ ਸਬਸਿਡੀਆਂ ਵਗੈਰਾ ਸੰਦਾਂ ਤੇ, ਜਾਂ ਸਿੱਧੀ ਕੋਈ ਸਬਸਿਡੀ, ਜਾਂ ਕੋਈ ਆਪਣਾ ਨੁਕਸਾਨ ਹੋ ਗਿਆ ਜੀ ਉਹਦੀ ਭਰਪਾਈ ਲਈ, ਮਤਲਬ ਜਿਵੇਂ ਸਰਕਾਰ ਉਹਨਾਂ ਨੂੰ ਦਿੰਦੀ ਆ, ਉਹ ਬਾਗਬਾਨੀ ਵਿਭਾਗ ਸਾਡੇ ਰਾਹੀਂ ਲਾ ਲਓ ਵੀ ਉਹ ਸਾਨੂੰ ਪਹੁੰਚ ਕਰ ਦਿੰਦਾ ਜੀ।
ਜੀ।
ਤੜਾਈ ਤੇ ਇਹਦੀ ਐਂ ਆਪਣਾ ਦੇਖਣਾ ਪੈਂਦਾ ਜੀ, ਮੌਸਮ ਹੈ, ਹਫ਼ਤੇ ਕੁ ਬਾਅਦ ਇਹਦਾ ਤੜਾਉਣ ਯੋਗ ਹੋ ਜਾਂਦਾ ਜੀ। ਜਿਵੇਂ ਜ਼ਿਆਦਾ ਠੰਡ ਹੈ ਹੁਣ ਲਾ ਲਓ ਬਾਰਾਂ ਦਸ ਬਾਰਾਂ ਦਿਨਾਂ ਬਾਅਦ ਤੜਾਈ ਮਤਲਬ ਹੋਣੀ ਚਾਹੀਦੀ ਹੈ ਜੀ।
ਜੀ ਜੀ
ਜੇ ਉਹ ਤੜਾਈ 'ਚ ਨਹੀਂ ਆਪਾਂ ਫਿਰ ਫੁੱਲ ਉੱਥੇ ਜ਼ਿਆਦਾ ਬੂਟਾ ਖਰਾਬ ਹੋਊਗਾ ਜੀ, ਬੂਟੇ ਦਾ ਵਿਕਾਸ ਵੀ ਰੁਕੂ, ਗਾਹਾਂ ਬਾਰੀ ਵੀ ਨਹੀਂ ਹੋਣੀ ਜੀ ਮੂਹਰਲੀ।
ਜੀ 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 ਜੀ।
ਮੇਨ ਜ਼ਿਆਦਾ ਬੀਜ ਦਾ ਜੀ, ਕਿਉਂ ਮੇਨ ਜਦੋਂ ਆਪਾਂ ਨੂੰ ਬੀਜ ਨਾ ਵਧੀਆ ਮਿਲੇਗਾ ਫਸਲ ਨੇ ਕੀ ਹੋਣਾ। ਵਰਾਇਟੀਆਂ ਨੇ ਇਹ 'ਚ ਜਿਵੇਂ ਪੰਜ ਛੇ ਜੀ ਲਾ ਲਓ, ਸਿਆਲ ਵਾਲੀ ਤਾਂ ਆਪਣੇ ਕੋਲੋਂ ਵਰਾਇਟੀ ਦੀ ਮਿਲੇ ਜਾਂਦੀ ਹੈ ਤਕਰੀਬਨ, ਬੀਜ ਦੀ ਗਾਰੰਟੀ ਹੋਊ, ਰੰਗ ਦੀ ਗਾਰੰਟੀ ਹੋਊ, ਜਿਹੜੇ ਅਸੀਂ ਕਹਿ ਕੇ ਦੇਵਾਂਗੇ ਜੀ। ਮਤਲਬ ਬਾਕੀ ਜਿਹੜਾ ਗਰਮੀ ਵਾਲਾ ਆਪਣੇ ਖੇ ਉੱਥੋਂ ਖੇੜੀ ਮਤਲਬ ਗੁਰਵਿੰਦਰ ਭਾਜੀ ਨੇ ਜੀ, ਉਹ ਆਪਣੇ ਕਲਕੱਤਿਓਂ ਮੰਗਾਉਂਦੇ ਨੇ ਵਰਾਇਟੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਨਵੀਂ ਸਵੇਰ ਤੇ ਮੈਂ ਹਾਂ ਗੋਵਿੰਦਰ ਸਿੰਘ ਢੀਂਡਸਾ। ਵਾਅਦੇ ਅਨੁਸਾਰ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜ਼ਿਲ੍ਹੇ ਸੰਗਰੂਰ ਦੀ ਧੂਰੀ ਤਹਿਸੀਲ ਦੇ ਪਿੰਡ Pedhni Kalan ਵਿਖੇ ਤੇ ਮਿਲਾਉਂਦੇ ਹਾਂ ਫੁੱਲਾਂ ਦੀ ਖੇਤੀ ਕਰ ਰਹੇ ਸਫਲ ਕਿਸਾਨ Sukhdeep Singh dhaliwal ਜੀ ਨਾਲ। ਬਾਈ ਜੀ, ਤੁਹਾਡਾ ਆਪਣੇ ਚੈਨਲ ਦੇ ਉੱਤੇ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖ ਰਹੇ ਚੈਨਲ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਸੁਖਦੀਪ ਸਿੰਘ ਪਿੰਡ Pedhni Kalan ਸਾਰਿਆਂ ਦਾ ਸਵਾਗਤ ਕਰਦਾ।
ਜੀ ਜੀ ਅਮ ਬਾਈ ਜੀ, ਜਿਵੇਂ ਆਪਾਂ ਆਮ ਰੁਝਾਨ ਦੇਖਦੇ ਆਂਗੇ ਕਿ ਜ਼ਿਆਦਾਤਰ ਆਪਾਂ ਕਣਕ ਝੋਨੇ ਦੇ ਕ- ਖੇਤੀ ਕਰਦੇ ਨੇ ਆਪਣੇ ਕਿਸਾਨ ਜ਼ਿਆਦਾਤਰ, ਤੁਸੀਂ ਉਹਨਾਂ ਤੋਂ ਅਲੱਗ ਕਰਦੇ ਹੋ ਫੁੱਲਾਂ ਦੀ ਖੇਤੀ, ਤੇ ਇੱਧਰ ਤੁਹਾਡਾ ਰੁਝਾਨ ਕਿਵੇਂ ਬਣਿਆ ਫੁੱਲਾਂ ਦੀ ਖੇਤੀ ਕਰਨ ਬਾਰੇ?
ਹਾਂਜੀ ਹਾਂਜੀ ਹਾਂਜੀ। ਰੁਝਾਨ ਤਾਂ ਹੈ ਜੀ ਸਾਡੇ, ਅਸੀਂ ਨਾ ਰਵਾਇਤੀ ਫਸਲਾਂ ਕਣਕ ਝੋਨਾ ਲਾ ਲਓ ਵਗੈਰਾ ਗੰਨਾ ਮਨ ਨਾਲ ਸਬਜ਼ੀਆਂ ਲਗਾਉਂਦੇ ਹੁੰਦੇ ਤੇ ਤੇ ਸਾਡੇ ਆਪਣੇ ਸਿਸਟਰ ਵੀ ਨੇ ਖੇੜੀ ਮੱਲਾਂ ਜੀ, ਉਹ ਪਰਿਵਾਰ ਇਹ ਫੁੱਲਾਂ ਦੀ ਖੇਤੀ ਗੇਂਦੇ ਦੀ ਕਰਦੇ ਤੇ ਜੀ ਪਹਿਲਾਂ ਤੋਂ। ਚਲੋ ਅਸੀਂ ਸਾਡਾ ਜਿਵੇਂ ਮਿਲ ਵਰਤਨ ਹੋਇਆ, ਉਹ ਕਹਿੰਦੇ ਵੀ ਇਹਨੂੰ ਦੇਖੋ ਤੁਸੀਂ ਲਾਉਣੇ ਹੋ ਸਬਜ਼ੀਆਂ, ਚਲੋ ਖੇਤੀ ਇਹ ਸਬਜ਼ੀਆਂ ਵਰਗੀ ਹੈ ਜੀ। ਚਲੋ ਅਸੀਂ ਉੱਥੋਂ ਉਹਨਾਂ ਨੇ ਸਾਨੂੰ ਸ਼ੁਰੂ ਕਰਾਇਆ ਜੀ ਕੰਮ ਦੋ ਹਜ਼ਾਰ ਬਾਰਾਂ ਸਨ ਜੀ। ਉਸ ਤੋਂ ਬਾਅਦ ਚਲੋ ਅਸੀਂ ਥੋੜ੍ਹਾ ਥੋੜ੍ਹਾ ਜਿਵੇਂ ਇਹਨੂੰ ਵਧਾਉਂਦੇ ਗਏ, ਜਿਵੇਂ ਸਾਡੇ ਲਿੰਕ ਵਧੀ ਗਏ, ਉਧਰ ਅਸੀਂ ਇਹਨੂੰ ਹੁਣ ਚਾਰ ਏਕੜ ਤੱਕ ਅਸੀਂ ਇਹ ਖੇਤੀ ਕਰਦੇ।
ਜੀ ਜੀ ਜੀ। ਕੀ ਤਕਰੀਬਨ ਦਸ ਕੁ ਸਾਲ ਹੋ ਗਏ, ਦਸ ਗਿਆਰਾਂ ਸਾਲ ਹੋ ਗਏ ਤੁਹਾਨੂੰ?
ਹਾਂ ਜੀ ਹਾਂ, ਸਨ ਬਾਰਾਂ 'ਚ ਅਸੀਂ ਸ਼ੁਰੂ ਕੀਤਾ ਜੀ ਪਹਿਲੇ ਸਾਲ।
ਜੀ ਜੀ ਜੀ।
ਹਾਂ
ਤੇ ਕਿੰਨੇ ਤੋਂ ਸ਼ੁਰੂ ਕੀਤਾ ਸੀ ਤੁਸੀਂ ਤੇ ਅੱਜ ਮੌਜੂਦਾ ਤੁਸੀਂ ਕਿੰਨਾ ਕਰ ਰਹੇ ਹੋਗੇ?
ਹਾਂ, ਇਹ ਸ਼ੁਰੂ ਅਸੀਂ ਅਸੀਂ ਪਹਿਲੇ ਸਾਲ ਮਿਰਚਾਂ ਵਾਲਾ ਸੀ ਸਾਡਾ ਥੋੜ੍ਹਾ ਜਿਹਾ ਵਿੱਘਾ ਕੁ ਵਾਹਣ ਮਤਲਬ ਵਿਹਲਾ ਹੋਇਆ ਸੀ, ਉਹ 'ਚ ਅਸੀਂ ਬਸ ਐਂ ਲਾ ਕੇ ਉਹ ਪੱਟ ਕੇ ਉਹ ਤੋਂ ਬਾਅਦ ਲਾ ਲਓ ਸਤੰਬਰ ਜੇ ਸ਼ੁਰੂ ਕਰ ਲਾ ਕੇ ਸਾਡੀ ਪਹਿਲੀ ਲੌ ਤੀ ਜੀ ਉਹ ਮਤਲਬ ਜਾ ਕੇ ਫਰਵਰੀ ਜਾ ਕੇ ਉਹ ਖਤਮ ਹੋ ਗਿਆ ਜੀ। ਚਲੋ ਉਹ ਤੋਂ ਬਾਅਦ ਅਸੀਂ ਜਿਵੇਂ ਅਗਲਾ ਲਾਉ ਲਾਇਆ ਜੀ, ਐਂ ਲਾਉਂਦੇ ਲਾਉਂਦੇ ਜਿਵੇਂ ਸਾਡੇ ਲਿੰਕ ਬਣੀ ਗਏ, ਉਹ ਤੋਂ ਬਾਅਦ ਅਸੀਂ ਇਹਨੂੰ ਵਧਾਉਂਦੇ ਗਏ, ਹੁਣ ਅਸੀਂ ਚਾਰ ਏਕੜ ਤੱਕ ਇਹਦਾ ਰਕਬਾ ਰੱਖਦੇ ਹਾਂ ਸਾਰਾ ਸਾਲ।
ਜੀ ਜੀ ਜੀ।
ਹਾਂ, ਇਹਦੇ ਮਤਲਬ ਲਾਉ ਨੇ ਅਲੱਗ-ਅਲੱਗ ਦੋ ਦੋ ਮਹੀਨਿਆਂ ਬਾਅਦ ਲੱਗਦਾ ਰਹਿੰਦਾ ਜੀ। ਹਾਂ ਜੀ ਹਾਂ, ਵਰਾਇਟੀ।
ਜੀ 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 ਜੀ। ਕੀ ਤੁਸੀਂ ਮੇਨ ਗੇਂਦੇ ਗੇਂਦੇ ਦਾ ਹੀ ਕਰਦੇ ਹੋ ਜਾਂ ਇਹਦੇ ਨਾਲ ਹੋਰ ਫੁੱਲਾਂ ਦਾ ਵੀ?
ਹਾਂ ਨਹੀਂ, ਇਹ ਜ਼ਿਆਦਾ ਸਾਡਾ ਮੇਨ ਗੇਂਦੇ ਦੀ, ਇਹ 'ਚ ਪੰਜ ਛੇ ਕਿਸਮਾਂ ਨੇ ਅਲੱਗ ਅਲੱਗ।
ਜੀ ਜੀ ਜੀ।
ਇੱਕ ਲੱਡੂ ਗੇਂਦਾ ਆਉਂਦਾ ਕਲਕੱਤੇ ਵਾਲਾ ਜੀ, ਗਰਮੀ 'ਚ ਉਹ ਹੁੰਦਾ, ਮਤਲਬ ਇਹਦੀਆਂ ਸਿਆਲ ਵਾਲੀਆਂ ਤਿੰਨ ਵਰਾਇਟੀਆਂ ਨੇ ਆਪਣੀਆਂ ਇਹ, ਮਤਲਬ ਇਹ ਸਿਆਲੋ ਸਾਲ ਹੀ ਚੱਲੀ ਜਾਂਦੀ।
ਜੀ ਜੀ ਜੀ। ਜੀ ਜੀ ਜੀ। ਜੀ ਜੀ। ਇੱਕ ਵਾਰ ਦਰਸ਼ਕਾਂ ਨਾਲ ਜ਼ਰੂਰ ਵਿਚਾਰ ਸਾਂਝੇ ਕਰੋ ਕਿ ਕਿਹੜੀ ਕਿਹੜੀ ਵੈਰਾਈਟੀ ਆ ਤੇ ਕਿਹੜੇ ਕਿਹੜੇ ਮਹੀਨੇ 'ਚ ਉਹ ਤੁਸੀਂ ਲ- ਲਾਉਣੀ ਆ।
ਹਾਂ, ਇਹਦੀ ਮਤਲਬ ਸਾਰਾ ਸਾਲ ਜੀ ਆਪਣੀਆਂ ਹੈਗੀਆਂ ਪੰਜ ਛੇ ਕਿਸਮਾਂ, ਤੇ ਜੇ ਆਪਾਂ ਇਹਨੂੰ ਸ਼ੁਰੂ ਕਰੀਏ ਜੁਲਾਈ ਤੋਂ ਜੀ, ਸੱਠੀ ਜਾਫਰੀ ਸ਼ੁਰੂ ਹੋ ਜਾਂਦੀ ਹੈ, ਮਤਲਬ ਪਨੀਰੀ ਲਾ ਕੇ ਆਪਣੇ ਖੇਤ 'ਚ ਉਗਾਉਣ ਤੱਕ ਉਹੀ ਉਹ ਜੁਲਾਈ ਦੇ ਮਹੀਨੇ 'ਚ। ਉਦੋਂ ਬਾਅਦ ਆਪਣੀ ਆਉਂਦੀ ਹੈ ਦੀਵਾਲੀ ਵਾਲੀ ਜਾਫਰੀ ਜੀ, ਜਿਹੜੀ ਇਹ ਆਪਣੀ ਹੁਣ ਖਤਮ ਹੋਣ ਜਾ ਰਹੀ ਹੈ ਲਾ ਲਓ ਵੀ ਫਰਵਰੀ 'ਚ। ਤੇ ਉਦੋਂ ਬਾਅਦ ਆਉਂਦੀ ਇੱਕ ਲੋਹੜੀ ਵਾਲੀ ਜਾਫਰੀ, ਜਿਹੜੀ ਉਹ ਆਪਣੇ ਅਗਲੇ ਖੇਤ ਲਾਈ ਹੋਈ ਆ, ਉਹ ਚੱਲ ਪੈਣੀ ਜੀ ਹੁਣ। ਮਤਲਬ ਤਿੰਨ ਕਿਸਮਾਂ ਤਾਂ ਇਹ ਹੋ ਗਈਆਂ ਜੀ ਸਿਆਲ ਦੀਆਂ। ਜੇ ਗਰਮੀ ਦੇ ਲਾਈਏ ਜੀ ਆਪਾਂ ਹੁਣ ਬਾਰ੍ਹਵੇਂ ਮਹੀਨੇ ਤੋਂ ਅਸੀਂ ਲੱਡੂ ਗੇਂਦਾ ਸ਼ੁਰੂ ਕਰਤਾ ਜੀ ਲਾਉਣਾ, ਫਰਵਰੀ ਤੱਕ ਉਹ ਲੱਗੂਗਾ ਬੀਜ ਵਾਲਾ ਜੀ। ਤੇ ਉਦੋਂ ਬਾਅਦ ਇੱਕ ਕਾਟਿੰਗ ਆਉਂਦੀ ਹੈ ਜੀ ਮਈ 'ਚ, ਉਹ ਆਪਣੇ ਕਲਕੱਤੇ ਆਉਂਦੀ ਹੈ ਜੀ ਪਨੀਰੀ, ਤੇ ਉਹ ਕਾਟਿੰਗ ਤੇ ਉਹ ਲੱਡੂ ਗੇਂਦੇ ਦੀ ਮਤਲਬ ਉਹੀ ਬੀਜ ਆ, ਮਤਲਬ ਉਹਦਾ ਕਾਟਿੰਗ ਬੂਟਾ ਤਿਆਰ ਕਰਕੇ ਕਰਿਆ ਸੀ ਤਿਆਰ। ਤੇ ਉਹ ਮਤਲਬ ਗਰਮੀ ਉਹ ਅਗਸਤ ਤੱਕ ਉਹ ਚੱਲ ਜਾਂਦੀ ਜੀ, ਲੱਗ ਜਾਂਦੀ ਆਪਣੇ, ਮਤਲਬ ਉਹਦਾ ਅਕਤੂਬਰ ਨਵੰਬਰ ਤੱਕ ਉਹਦਾ ਫੁੱਲ ਉਹਦਾ ਰਹਿ ਜਾਂਦਾ ਜੀ। ਮਤਲਬ ਗਰਮੀ ਵਾਲੀਆਂ ਉਹ ਕਿਸਮਾਂ ਨੇ ਤੇ ਸਿਆਲ ਵਾਲੀਆਂ ਇਹ ਜਾਫਰੀਆਂ ਨੇ।
ਜੀ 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 ਜੀ
ਮਤਲਬ ਪੰਜ ਛੇ ਇਹਦੇ ਲਓ ਹੈਗੇ ਜੀ ਸਾਲ 'ਚ ਜੀ, ਮਤਲਬ ਸਾਰਾ ਸਾਲ ਆਪਾਂ ਨੇ ਲੱਡੂ ਰੱਖਣਾ ਗੇਂਦਾ, ਫਸਲ ਤਿਆਰ ਰੱਖਣੀ ਹੋ ਜਾਂਦਾ ਜੀ।
ਜੀ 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 ਅਹ ਵੀਰ ਜੀ, ਕਿ ਜਦੋਂ ਕੋਈ ਕਿਸਾਨ ਵੀਰ ਮੰਨ ਲਓ ਕੋਈ ਲਾਉਣਾ ਚਾਹੁੰਦਾ ਗਾ, ਤਾਂ ਜਦੋਂ ਇਹ ਕੀ ਪਨੀਰੀ ਵਗੈਰਾ ਕਿੱਥੋਂ ਕਰੇ ਉਹ, ਜਾਂ ਕਿਸ ਤਰ੍ਹਾਂ ਕੀ ਸਿਸਟਮ ਹੁੰਦਾ ਜਦੋਂ ਕੋਈ ਨਵੇਂ ਕਿਸਾਨ ਨੇ ਸ਼ੁਰੂ ਕਰਨਾ ਖੇਤੀ?
ਹਾਂਜੀ। ਇਹ ਮੇਰੇ ਕਿਸੇ ਨਵੇਂ ਕਿਸਾਨ ਭਰਾ ਜਾਂ ਇਹਨੂੰ ਸ਼ੁਰੂ ਕਰਨਾ, ਮਤਲਬ ਇਹ ਥੋੜ੍ਹੇ ਤੋਂ ਸ਼ੁਰੂ ਕਰੇ ਜੀ, ਉਹਦੇ ਲਈ ਬਿਹਤਰ ਆ, ਆਪਦੀ ਲੇਬਰ ਬਚਾ ਕੇ ਲਾ ਲਓ ਸ਼ੁਰੂ। ਇੱਦਾਂ ਐਵੇਂ ਪਨੀਰੀ ਇਹਦੀ ਸਿਆਲ ਵਾਲੀ ਤਾਂ ਆਪਣੇ ਕੋਲੇ ਮਿਲ ਜਾਂਦੀ ਜੀ, ਜਾਂ ਆਪਣੇ ਗੁਰਵਿੰਦਰ ਭਾਜੀ ਨੇ ਜੀ ਖੇੜੀ ਮੱਲਾਂ ਤੋਂ, ਜਿਹੜੇ ਲੱਡੂ ਗੇਂਦੇ ਦੀ ਪਨੀਰੀ ਲੈਣੀ ਆ ਉਹਨਾਂ ਤੋਂ ਪ੍ਰਾਪਤ। ਮਤਲਬ ਸਾਡੇ ਅਸੀਂ ਇਹ ਸਿਆਲ ਵਾਲੀ ਪਨੀਰੀ ਵੀ ਆਪਣੇ ਲਵੇ, ਜੇ ਕੋਈ ਪਨੀਰੀ ਲੈਣੀ ਉਹਨਾਂ ਰਾਹੀਂ ਅਸੀਂ ਆ ਜਾਂਦੇ ਆ ਆਪਣੇ, ਜੇ ਮੰਗਾਉਣੀ ਆ ਘਰ ਪਹੁੰਚ ਹੋ ਜੂ ਜੀ।
ਜੀ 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 ਤੇ ਇੱਕ ਜਦੋਂ ਕੋਈ ਇਹਦੀ ਖੇਤੀ ਸ਼ੁਰੂਆਤ ਕਰਦੇ ਆ, ਜਿਵੇਂ ਤੁਸੀਂ ਹੁਣ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋਵੋਗੇ, ਤਾਂ ਇਹਦੇ ਰੱਖ ਰਖਾਅ ਵਾਸਤੇ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ?
ਰੱਖ ਰਖਾਅ ਤਾਂ ਜੀ ਮੌਸਮ ਦਾ ਜ਼ਿਆਦਾ ਇਹ 'ਤੇ ਅਸਰ ਹੁੰਦਾ ਜੀ। ਲਾ ਲਓ ਆਪਣਾ ਗਰਮੀ ਦਾ ਜੀ, ਵਾਹਣ ਉੱਚਾ ਹੋਵੇ ਥੋੜ੍ਹਾ ਜਿਹਾ, ਮਤਲਬ ਪਾਣੀ ਨਿਕਲਦਾ ਹੋਵੇ, ਨਿਕਾਸੀ ਹੋਵੇ ਜੀ ਉਹਦੀ, ਪਾਣੀ ਤੋਂ ਬਚਾ, ਕਿਉਂ ਬਰਸਾਤੀ ਆ ਉਦੋਂ ਮੀਂਹ ਪੈਂਦੇ ਜ਼ਿਆਦਾ ਜੀ, ਉਹ ਬਰਸਾਤ ਤੋਂ ਬਚਾਉਣਾ। ਸਿਆਲ 'ਚ ਆਪਣੇ ਇਹਦੇ ਕੋਰੇ ਤੋਂ, ਮਤਲਬ ਠੰਡ ਤੋਂ ਬਚਾਉਣ ਲਈ ਲਾ ਲਓ ਥੋੜ੍ਹਾ ਜਿਹਾ ਪਾਣੀ ਦੇਣਾ ਪੈਂਦਾ ਇਹਨੂੰ, ਜਾਂ ਕੋਰਾ ਜ਼ਿਆਦਾ ਜੰਮ ਨਾ ਜਾਵੇ, ਮਤਲਬ ਉਹ ਦਿਨਾਂ 'ਚ ਇਹਦਾ ਖਿਆਲ ਰੱਖਣਾ ਪੈਂਦਾ ਜੀ।
ਅਹ ਕੋਈ ਵੀ ਫਸਲ ਆ ਤਾਂ ਉਹਨੂੰ ਸਮੇਂ ਦੇ ਹਿਸਾਬ ਨਾਲ ਰੋ- ਰੋਗਾਂ ਦਾ ਵੀ ਸਾਹਮਣਾ ਕਰਨਾ ਪੈਂਦਾ।
ਹਾਂਜੀ। ਹਾਂਜੀ ਹਾਂ।
ਤਾਂ ਆਪਾਂ ਜੇਕਰ ਸਪੈਸ਼ਲੀ ਗੇਂਦੇ ਦੀ ਗੱਲ ਕਰੀਏ ਤਾਂ ਕਿਹੜੀਆਂ ਕਿਹੜੀਆਂ ਇਹਨਾਂ ਨੂੰ ਬਿਮਾਰੀਆਂ ਹੋਣ ਦਾ ਖਾਸਾ ਰਹਿੰਦਾ ਤੇ ਉਹਦੇ ਲਈ ਆਪਾਂ ਕੀ ਕੀ ਉਪਰਾਲੇ ਕਰਦੇ ਹਾਂ ਉਹ ਬਚਾਉਣ ਦੇ ਲਈ?
ਹਾਂਜੀ। ਬਿਮਾਰੀ ਤਾਂ ਇੱਦਾਂ ਹੀ ਇਹਨੂੰ ਇੱਕ ਜਦੋਂ ਆਪਣੇ ਚਲੋ ਮੌਸਮ ਨਾਲ ਪੈਂਦੀ ਰਹਿੰਦੀਆਂ ਨੇ ਬਿਮਾਰੀਆਂ ਤਾਂ, ਮੇਨ ਤਾਂ ਇਹਦੀ ਆਪਣੇ ਸੁੰਡੀ ਹੋ ਗਈ ਜੀ, ਲਾ ਲਓ ਆਹ ਆਪਣੇ ਮਾਰਚ ਤੋਂ ਹੋ ਜਾਂਦਾ ਸੁੰਡੀ ਦਾ ਥੋੜ੍ਹਾ ਜਿਹਾ ਹਮਲਾ, ਮਈ ਤੱਕ ਰਹਿੰਦਾ ਜੀ। ਚਲੋ ਜਾ ਕੇ ਗਾਹਾਂ ਫਿਰ ਅਗਸਤ 'ਚ ਵੀ ਆ ਜਾਂਦੀ ਹੈ। ਉਹਦੇ ਲਈ ਸਪਰੇਅ ਹੈਗੀ ਸੁੰਡੀ ਵਾਲੀ ਜੀ, ਆਪਣੇ ਪੈਸਟੀਸਾਈਡ ਮਿਲ ਜਾਂਦੇ ਜੀ। ਤੇ ਲਾ ਲਓ ਫੰਗੀਸਾਈਡ ਜ਼ਿਆਦਾ ਇਹਨੂੰ ਬਿਮਾਰੀ ਪੈਂਦੀ ਹੈ ਜੀ, ਫੰਗਸ ਦਾ ਰੋਗ ਹੈ, ਜਿਵੇਂ ਉੱਲੀ ਰੋਗ ਕਹਿੰਦੇ ਨੇ ਆਪਾਂ, ਬੂਟਾ ਫੁੱਲ ਖਰਾਬ ਹੋਣ ਲੱਗ ਜਾਂਦਾ ਜੀ, ਉਹਦੇ ਫੰਗੀਸਾਈਡ ਦਵਾਈਆਂ ਹੈਗੀਆਂ ਜੀ, ਹੋ ਜਾਂਦੀ ਹੈ ਰੋਗ ਦਾ ਤਕਰੀਬਨ ਜੀ ਆਪਣੇ ਲਾ ਲਓ ਦਵਾਈਆਂ ਨਾਲ।
ਹਾਂਜੀ ਹਾਂਜੀ ਜੀ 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 ਇੱਕ ਵੀਰ ਜੀ, ਕਿ ਤੁਸੀਂ ਆਪਾਂ ਜਦੋਂ ਸਹਿਜ ਗੱਲ ਕਰ ਰਹੇ ਸੀ, ਤੁਸੀਂ ਦੱਸਿਆ ਸੀ ਕਿ ਬਾਗਬਾਨੀ ਵਿਭਾਗ ਵੀ ਇਹ ਜੇਕਰ ਕੋਈ ਕਿਸਾਨ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਉਹਦੀ ਮਦਦ ਕਰਦਾ, ਤੇ ਉਹਦਾ ਕੀ ਰਹਿੰਦਾ ਗਾ ਬਾਗਬਾਨੀ ਵਿਭਾਗ ਦਾ?
ਹਾਂ ਜੀ। ਇਹ ਨਾ ਜਿਹੜਾ ਆਪਣਾ ਫੁੱਲਾਂ ਦੀ ਇਹ ਬਾਗਬਾਨੀ ਵਿਭਾਗ ਅੰਡਰ ਆਉਂਦਾ ਜੀ ਇਹ, ਚਲੋ ਜਿਵੇਂ ਉਹਨਾਂ ਵੱਲੋਂ ਸਰਕਾਰ ਵੱਲੋਂ ਆਉਂਦੀਆਂ ਨੇ ਸਬਸਿਡੀਆਂ ਵਗੈਰਾ ਸੰਦਾਂ 'ਤੇ, ਜਾਂ ਸਿੱਧੀ ਕੋਈ ਸਬਸਿਡੀ, ਜਾਂ ਕੋਈ ਆਪਣਾ ਨੁਕਸਾਨ ਹੋ ਗਿਆ ਜੀ ਉਹਦੀ ਭਰਪਾਈ ਲਈ, ਮਤਲਬ ਜਿਵੇਂ ਸਰਕਾਰ ਉਹਨਾਂ ਨੂੰ ਦਿੰਦੀ ਆ, ਉਹ ਬਾਗਬਾਨੀ ਵਿਭਾਗ ਸਾਡੇ ਰਾਹੀਂ ਲਾ ਲਓ ਵੀ ਉਹ ਸਾਨੂੰ ਪਹੁੰਚ ਕਰ ਦਿੰਦਾ ਜੀ।
ਜੀ ਜੀ ਕਹਿਣ ਦਾ ਮਤਲਬ ਇਹ ਹੈ ਕਿ ਜੇ ਕੋਈ ਕਿਸਾਨ ਸ਼ੁਰੂ ਕਰਨਾ ਚਾਹੁੰਦਾ ਤਾਂ ਇੱਕ ਵਾਰ ਬਾਗ ਬਾਗਬਾਨੀ ਵਿਭਾਗ ਤੱਕ ਪਹੁੰਚ ਜ਼ਰੂਰ ਕਰੇ।
ਹਾਂ ਹਾਂ, ਉਹਨਾਂ ਨਾਲ ਲਿੰਕ ਰੱਖੋ ਜੀ। ਜਿਵੇਂ ਉਹਨਾਂ ਨੂੰ ਕੋਈ ਉੱਪਰੋਂ ਸਰਕਾਰ ਵੱਲੋਂ ਆਉਂਦਾ ਸਾਨੂੰ ਸੰਦਾਂ 'ਤੇ, ਮਤਲਬ ਛੋਟੇ ਆ ਰੂਟਾਵੇਟਰ ਹੋ ਗਿਆ, ਸਪਰੇਅ ਪੰਪ ਹੋ ਗਿਆ ਜੀ, ਮਤਲਬ ਜਿੰਨੇ ਕੁ ਸੰਦ ਉਹ 'ਤੇ ਸਬਸਿਡੀ ਮਿਲਦੀ ਹੈ ਜੀ, ਅਸੀਂ ਉਹ ਲਏ ਹੋਏ ਆ।
ਜੀ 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 ਜੀ
ਅਤੇ ਲਾ ਲਓ ਜੇ ਖਰਾਬਾ ਹੁੰਦਾ, ਕੋਈ ਨੁਕਸਾਨ ਹੁੰਦਾ, ਉਹਦੀ ਭਰਪਾਈ ਲਈ ਸਾਨੂੰ ਮੁਆਵਜ਼ਾ ਜਾਂ ਸਿੱਧੀ ਸਬਸਿਡੀ ਵੀ ਸਾਨੂੰ ਪਿਛਲੇ ਸਾਲ ਮਿਲੀ ਹੈ ਜੀ।
ਜੀ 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 ਜੀ
ਮਤਲਬ ਜੇ ਕੋਈ ਇਹਨੂੰ ਉਹਨਾਂ ਨੂੰ ਸਰਕਾਰ ਵੱਲੋਂ ਉਤਸ਼ਾਹ ਕਰਾਉਣ ਲਈ ਲੋਕਾਂ ਨੂੰ ਵੀ ਵੱਧ ਤੋਂ ਵੱਧ ਕੋਈ ਲਾਵੇ ਇੱਧਰਲੇ ਪਾਸੇ ਜੀ, ਜਿੰਨਾ ਕੁ ਸਰਕਾਰ ਵੱਲੋਂ ਆਉਂਦਾ ਸਾਨੂੰ ਬਾਗਬਾਨੀ ਵਿਭਾਗ ਰਾਹੀਂ ਉਹ ਮਿਲ ਜਾਂਦਾ ਜੀ।
ਜੀ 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 ਇੱਕ ਇਹ ਵੀ ਵੀਰ ਜੀ, ਤੜਾਈ ਕਿਹੜੇ ਕਿਹੜੇ ਸਮੇਂ ਹੁੰਦੀ ਹੈਗੀ ਫਿਰ?
ਤੜਾਈ ਤੇ ਇਹਦੀ ਐਵੇਂ ਆਪਣਾ ਦੇਖਣਾ ਪੈਂਦਾ ਜੀ, ਮੌਸਮ ਹੈ, ਹਫ਼ਤੇ ਕੁ ਬਾਅਦ ਇਹਦਾ ਤੜਾਉਣ ਯੋਗ ਹੋ ਜਾਂਦਾ ਜੀ। ਜਿਵੇਂ ਜ਼ਿਆਦਾ ਠੰਡ ਹੈ ਹੁਣ ਲਾ ਲਓ ਬਾਰਾਂ ਦਸ ਬਾਰਾਂ ਦਿਨਾਂ ਬਾਅਦ ਤੜਾਈ ਮਤਲਬ ਹੋਣੀ ਚਾਹੀਦੀ ਹੈ ਇਹਦੀ।
ਜੀ ਜੀ
ਜੇ ਉਹ ਤੜਾਈ 'ਚ ਨਹੀਂ ਆਪਾਂ ਫਿਰ ਫੁੱਲ ਉੱਥੇ ਜ਼ਿਆਦਾ ਬੂਟਾ ਖਰਾਬ ਹੋਊਗਾ ਜੀ, ਬੂਟੇ ਦਾ ਵਿਕਾਸ ਵੀ ਰੁਕੂ, ਗਾਹਾਂ ਬਾਰੀ ਵੀ ਨਹੀਂ ਹੋਣੀ ਜੀ ਮੂਹਰਲੀ।
ਜੀ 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 ਜੀ
ਮਤਲਬ ਇਹ ਹਫ਼ਤਾ ਤੋਂ ਦਸ ਦਿਨਾਂ ਤੱਕ ਇਹਦੀ ਤੜਾਈ ਮਤਲਬ ਟੁੱਟਣਾ ਚਾਹੀਦਾ ਜੀ ਫੁੱਲ।
ਜੀ ਜੀ ਜਦੋਂ ਆਪਾਂ ਕੋਈ ਪੌਦਾ ਸ਼ੁਰੂ ਕਰਦੇ ਹਾਂ ਗੇਂਦੇ ਦਾ, ਤੇ ਉਹ ਪਹਿਲੇ ਫੁੱਲ ਕ- ਕਿੰਨੇ ਕੁ ਸਮੇਂ ਬਾਅਦ ਆਉਣੇ ਉਹ ਸ਼ੁਰੂ ਹੋ ਜਾਂਦੇ ਨੇ ਜੀ?
ਹਾਂਜੀ, ਪਹਿਲੇ ਆਏ ਜੀ, ਜਿਵੇਂ ਆਪਣੇ ਲੌ ਨੇ ਲਾ ਲਓ, ਅਸੀਂ ਇਹ ਲੌ ਲਾਇਆ ਜੁਲਾਈ 'ਚ ਜੀ, ਜੁਲਾਈ ਵਾਲਾ ਦੋ ਢਾਈ ਮਹੀਨੇ 'ਚ ਤਿਆਰ ਹੋ ਗਿਆ ਜੀ।
ਹਾਂਜੀ।
ਉਹਦਾ ਦੋ ਫੁੱਲ ਦੇਣ ਲੱਗ ਗਿਆ ਜੀ ਦੋ ਢਾਈ ਮਹੀਨਿਆਂ ਬਾਅਦ। ਫਿਰ ਉਹਦਾ ਦੋ ਢਾਈ ਮਹੀਨੇ ਮੌਸਮ ਦੇ ਨਾਲ ਤਿੰਨ ਵੀ ਚੱਲ ਜੇ ਜੀ, ਉਹ ਢਾਈ ਵੀ ਚੱਲ ਜੇ, ਦੋ ਵੀ ਰਹਿ ਜੇ, ਮਤਲਬ ਮੌਸਮ 'ਤੇ ਜ਼ਿਆਦਾ ਡਿਪੈਂਡ ਹੈ ਇਹਦਾ।
ਜੀ ਜੀ ਜੀ
ਮਤਲਬ ਦੋ ਢਾਈ ਪੰਜ ਕੁ ਮਹੀਨਿਆਂ ਦੀ ਖੇਤੀ ਹੈਗੀ ਹੈ ਇਹ, ਪੰਜ ਸਾਢੇ ਪੰਜ ਮਹੀਨਿਆਂ ਦੀ ਇੱਕ ਲੌ ਪੂਰਾ ਤਿਆਰ, ਢਾਈ ਕੁ ਦੋ ਢਾਈ 'ਚ ਤਿਆਰ ਹੋ ਗਏ, ਦੋ ਢਾਈ ਮਹੀਨੇ ਫੁੱਲ ਦੇ ਗਏ।
ਜੀ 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 ਤੇ ਇੱਕ ਇਹਦਾ ਮਾਰਕੀਟਿੰਗ ਦਾ ਕੀ ਰਹਿੰਦਾ ਗਾ ਕਿ ਮਾਰਕੀਟਿੰਗ ਕਿ ਕਿੱਥੇ ਕਰਦੇ ਹੋ ਤੁਸੀਂ, ਤੇ ਜਾਂ ਕੋਈ ਨਵਾਂ ਕਿਸਾਨ ਸ਼ੁਰੂ ਕਰਨਾ ਚਾਹੁੰਦਾ ਤਾਂ ਮਾਰਕੀਟਿੰਗ ਦੇ ਪੱਖ ਤੋਂ ਕਿ ਕਿੱਥੇ ਕਿੱਥੇ ਫੁੱਲਾਂ ਦੀ ਖਪਤ ਹੋ ਸਕਦੀ ਹੈ?
ਹਾਂ, ਮਾਰਕੀਟ ਤਾਂ ਵੀਰ ਜੀ ਇੱਦਾਂ ਹੈ, ਇਹਦਾ ਕੋਈ ਮੰਡੀ ਬੋਰਡ ਰਾਹੀਂ ਤਾਂ ਹੈ ਨਹੀਂ, ਮਤਲਬ ਇਹਦਾ ਵੀ ਬੋਲੀ 'ਤੇ ਵਿਕਦਾ ਜੀ ਇਹ। ਇਹ ਤਾਂ ਸਾਡੇ ਦੁਕਾਨਾਂ ਡੈਕੋਰੇਸ਼ਨ ਵਾਲੇ ਨੇ, ਜਿਵੇਂ ਲੋਕਲ ਹੋ ਗਏ ਜਾਂ ਬਰਨਾਲੇ ਲੋਕਲ, ਜਿਵੇਂ ਆਹ ਲਾ ਲਓ, ਅਸੀਂ ਜ਼ਿਆਦਾ ਮੇਨ ਮਾਰਕੀਟ ਆਪਣੇ ਲੁਧਿਆਣੇ ਹੈ ਜੀ।
ਜੀ ਜੀ
ਉੱਥੋਂ ਜਿਵੇਂ ਅਸੀਂ ਦੁਕਾਨਾਂ ਵਾਲੇ ਲਿੰਕ ਨੇ ਸਾਡੇ ਡੈਕੋਰੇਸ਼ਨ, ਉਹ ਜਿਵੇਂ ਉਹਨਾਂ ਨੂੰ ਔਡਰ ਆਉਂਦੇ ਨੇ, ਉਹ ਸਾਨੂੰ ਫੋਨ ਕਰਦੇ ਨੇ, ਅਸੀਂ ਉਹਨਾਂ ਨੂੰ ਸਪਲਾਈ ਕਰਦੇ ਨੇ।
ਜੀ ਜੀ ਜੀ
ਮਤਲਬ ਇੱਦਾਂ ਹੀ ਚੱਲਦਾ ਜੀ, ਕੋਈ ਇਹਦਾ ਕੋਈ ਮੰਡੀ ਬੋਰਡ ਰਾਹੀਂ ਜਾਂ ਕੋਈ ਬੋਲੀ ਵਗੈਰਾ ਨਹੀਂ।
ਜੀ ਜੀ ਕਿ ਨੇੜਲੇ ਸ਼ਹਿਰ ਤੱਕ ਤੁਸੀਂ ਪਹੁੰਚਦੇ ਕਰ ਦਿੰਦੇ ਹੋ ਜਿੱਥੇ?
ਹਾਂ, ਦੁਕਾਨਾਂ ਤੱਕ ਸਾਡੇ ਸਿੱਧੇ ਲਿੰਕ ਨੇ ਜੀ, ਜਿਵੇਂ ਉਹਨਾਂ ਨੂੰ ਕੋਈ ਔਡਰ ਆਉਂਦਾ ਉਵੇਂ ਉਹ ਸਾਨੂੰ, ਅਸੀਂ ਉਹਨਾਂ ਨੂੰ ਸਪਲਾਈ।
ਜੀ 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 ਤੇ ਇੱਕ ਕੁਝ ਕਿਸਾਨ ਵੀਰ ਬੀਜ ਤਿਆਰ ਕਰਦੇ ਹੁੰਦੇ ਨੇ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰੋ।
ਹਾਂਜੀ,
ਕੁਝ ਵੀਰ ਸਿਰਫ ਕਿ ਫੁੱਲਾਂ ਦੀ ਨਹੀਂ, ਸਿਰਫ ਬੀਜ ਤਿਆਰ ਕਰਕੇ।
ਉਹ ਆਪਣੀਆਂ ਵਰਾਇਟੀਆਂ ਨੇ, ਜਿਵੇਂ ਆਪਣੇ ਉਹ ਬੀਆਂ ਦੀ ਸੁਕਾ ਕੇ, ਜਿਵੇਂ ਉਹ ਛੇ ਕੁ ਮਹੀਨਿਆਂ ਦੇ ਹੈਗੀ ਉਹਨਾਂ ਦੀ, ਕਣਕ ਦੇ ਲੌ ਨਾਲ ਬੀਜਦੇ ਨੇ ਜੀ ਉਹ।
ਜੀ ਜੀ
ਅਤੇ ਉਹ ਆਪਣੇ ਇੱਥੇ ਲਾਂਗੜੀ ਰਸਾ ਜਿਵੇਂ ਉਹ ਕਰਾਉਂਦੇ ਨੇ, ਕਨੈਕਟ farming ਹੈ ਜੀ ਉਹਨਾਂ ਦੀ, ਉਹ ਬੀਜ ਦਿੰਦੇ ਨੇ ਕਿਸਾਨ ਤਿਆਰ ਕਰਕੇ ਉਹਨਾਂ ਨੂੰ ਇਸ ਦੇ ਦਿੰਦੇ ਨੇ ਜੀ।
ਜੀ ਜੀ ਜੀ
ਅਤੇ ਉਹ ਉਸ ਤਰ੍ਹਾਂ ਇਹ ਸਾਡਾ ਸਿੱਧਾ ਇਹ ਆਪਦਾ ਹੀ, ਹਾਂ, ਸਾਡਾ ਸਿੱਧੀ ਮਾਰਕੀਟ ਦੁਕਾਨਾਂ ਵਾਲਿਆਂ ਨਾਲ ਲਿੰਕ ਇਹ।
ਜੀ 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 ਅੱਛਾ, ਤੁਸੀਂ ਸਿੱਧਾ ਮਾਰਕੀਟਿੰਗ ਕਰ ਰਹੇ ਹੋ। ਜੀ ਜੀ ਜਿਵੇਂ ਵੀਰ ਜੀ ਨੇ ਦੱਸਿਆ,
ਹਾਂ, ਇਹ ਕੱਚਾ ਮਾਲ ਆ, ਮਤਲਬ ਉਹ ਉਹਨਾਂ ਨੂੰ ਪਕਾ ਕੇ ਵੀ ਉਹ ਹੋਰ ਉਹਨਾਂ ਦਾ ਕੋਈ ਹੁੰਦਾ ਉਹ, ਹਾਂ, ਉਹ ਕੰਪਨੀ ਨੇ ਉਹਨਾਂ ਦੇ ਲਿੰਕ ਨੇ।
ਉਹ ਕੰਪਨੀ ਨੂੰ ਦੇ ਦਿੰਦੇ ਨੇ ਉਹ।
ਇੱਕ ਵੀਰ ਜੀ, ਕਈ ਵਾਰ ਆਪਾਂ ਨੂੰ ਦੇਖਣ ਚ ਆਉਂਦਾ ਕਿ ਕੋਈ ਕਿਸਾਨ ਵੀਰ ਉਪਰਾਲਾ ਕਰਦਾ ਕਿ ਫੁੱਲਾਂ ਦੀ ਖੇਤੀ ਸ਼ੁਰੂ ਤਾਂ ਕਰਦਾ, ਪਰ ਉਹ ਥੋੜੇ ਸਮੇਂ ਬਾਅਦ ਛੱਡ ਜਾਂਦਾ ਖੇਤੀ, ਠੀਕ ਹੈ, ਜਾਂ ਤਾਂ ਉਹਨੂੰ ਵੈਰਾਈਟੀ ਚੰਗੀ ਨਹੀਂ ਮਿਲਦੀ।
ਹਾਂ ਹਾਂ ਹਾਂ
ਕਿ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ ਕਿ ਚੰਗੀ ਵੈਰਾਈਟੀ ਕਿੱਥੋਂ ਮਿਲ ਸਕਦੀ ਹੈ ਤੇ ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ ਜਦੋਂ ਕੋਈ ਨਵਾਂ ਬੀਜ ਲੈਂਦਾ, ਪਨੀਰੀ ਲੈਂਦਾ।
ਹਾਂ ਹਾਂ, ਚਲੋ ਜੇ ਮੇਰੇ ਕਿਸੇ ਕਿਸਾਨ ਭਰਾ ਨੇ ਖੇਤੀ ਸ਼ੁਰੂ ਕਰਨੀ ਹੈ, ਮੇਨ ਗੱਲਾਂ ਹੁੰਦਾ ਜੀ ਆਪਾਂ ਨੂੰ ਬੀਜ। ਚਲੋ ਮਿੱਟੀ ਤਾਂ ਆਪਣੀ ਤਕਰੀਬਨ ਜਿਹੜੇ ਅਸੀਂ ਧੂਰੀ ਇਲਾਕੇ 'ਚ ਖੜ੍ਹੇ ਹਾਂ, ਤਕਰੀਬਨ ਸਾਰੇ Punjab ਦੀ ਇੱਦੀ ਇਹ ਨੋਰਮਲ ਮਿੱਟੀ 'ਚ ਹੋ ਜਾਂਦੇ ਨੇ ਜੀ। ਭਾਰੀਆਂ ਜ਼ਮੀਨਾਂ ਨੇ ਉਹ ਜਿਹਾ ਚਲੋ ਖੁਰਾਕ ਘਟਾ ਲਾਂਗੇ, ਹਲਕੀਆਂ ਜ਼ਮੀਨਾਂ ਨੇ ਖੁਰਾਕ ਵੱਧ ਜੂ ਆਪਣੀ। ਅਤੇ ਮੇਨ ਆ ਜ਼ਿਆਦਾ ਬੀਜ ਦਾ ਜੀ, ਕਿਉਂ ਮੇਨ ਜਦੋਂ ਆਪਾਂ ਨੂੰ ਬੀਜ ਨਾ ਵਧੀਆ ਮਿਲੇਗਾ ਫਸਲ ਨੇ ਕੀ ਹੋਣਾ। ਵਰਾਇਟੀਆਂ ਨੇ ਇਹ 'ਚ ਜਿਵੇਂ ਪੰਜ ਛੇ ਜੀ ਲਾ ਲਓ, ਸਿਆਲ ਵਾਲੀ ਤਾਂ ਆਪਣੇ ਕੋਲੋਂ ਵਰਾਇਟੀ ਦੀ ਮਿਲੇ ਜਾਂਦੀ ਤਕਰੀਬਨ, ਬੀਜ ਦੀ ਗਰੰਟੀ ਹੋਊ, ਰੰਗ ਦੀ ਗਰੰਟੀ ਹੋਊ, ਜਿਹੜੇ ਅਸੀਂ ਕਹਿ ਕੇ ਦੇਵਾਂਗੇ ਜੀ। ਮਤਲਬ ਬਾਕੀ ਜਿਹੜਾ ਗਰਮੀ ਵਾਲਾ ਆਪਣੇ ਖੇ ਉੱਥੋਂ ਖੇੜੀ ਮਤਲਬ ਗੁਰਵਿੰਦਰ ਭਾਜੀ ਨੇ ਜੀ, ਉਹ ਆਪਣੇ ਕਲਕੱਤਿਓਂ ਮੰਗਾਉਂਦੇ ਨੇ ਵਰਾਇਟੀ। ਮਤਲਬ ਉਹਨਾਂ ਦਾ ਐਕਸਪੀਰੀਅੰਸ ਆ, ਉਹ ਜਿਵੇਂ ਉਹਨਾਂ ਨਾਲ ਪ੍ਰਾਈਵੇਟ ਨਰਸਰੀ ਨਾਲ, ਚਲੋ ਅੱਜ ਤੱਕ ਸਾਨੂੰ ਕਦੇ ਬੀਜ ਗਲਤ ਮਿਲਿਆ ਨਹੀਂ ਜੀ। ਹੋ ਸਕਦਾ ਕਦੇ ਇੱਕ ਅੱਧਾ ਕੋਈ ਲਾਓ ਮਾੜਾ ਮੋਟਾ ਕੋਈ ਨਹੀਂ ਵੀ ਨਹੀਂ, ਉਹ ਵਰਾਇਟੀ ਮਤਲਬ ਅਸਲ ਬੀਜ ਦੀ ਹੈ, ਜੇ ਬੀਜ ਵਧੀਆ ਮਿਲ ਗਿਆ ਤਾਂ ਆਪਾਂ ਫਸਲ ਆਪਣੀ ਵਧੀਆ ਮੰਨੋ ਜੀ ਉਹ। ਅਤੇ ਹਾਂ ਜੇ ਕਿਸੇ ਨੇ ਚਲੋ ਗਾਹਾਂ ਉਵੇਂ ਵਧਾ ਕੇ ਆਪਣੇ ਇਹ ਜਾਫਰੀਆਂ ਦੀ ਤਾਂ ਹੋ ਗਈ ਜੀ, ਲੱਡੂ ਗੇਂਦਾ ਹੋ ਗਿਆ ਜੀ, ਹਾਂ ਗੁਲਾਬ ਲਾ ਲਓ, ਗਲੈਟਸ ਵੀ ਆਪਣੇ, ਅਤੇ ਜਾਂ ਨੈੱਟ 'ਚ ਆਪਣਾ ਟਾਟਾ ਗੁਲਾਬ ਲਾ ਲਓ, ਉਹ ਵਗੈਰਾ, ਉਹ ਮਹਿੰਗੀਆਂ ਆਈਟਮਾਂ ਨੇ, ਚਲੋ ਆਮ ਛੋਟੇ ਕਿਸਾਨ ਤੋਂ ਹੋਣ ਵਾਲਾ ਕੰਮ। ਮੇਰੇ ਇਹੀ ਅਪੀਲ ਹੈ ਵੀ ਇਹ ਕਿਸੇ ਮੇਰੇ ਛੋਟੇ ਆਪਨ ਪੱਧਰ ਤੋਂ ਸ਼ੁਰੂ ਕਰੇ ਜੀ, ਉਹਦੇ ਲਈ ਇਹ ਵਧੀਆ ਲਾਹੇਵੰਦ ਧੰਦਾ, ਕਿਉਂ ਲੇਬਰ ਉਹਦੀ ਆਪਦੀ ਹੋ ਗਈ ਜੀ। ਜੇ ਜ਼ਿਆਦਾ ਪੱਧਰ 'ਤੇ ਬੀਜ ਲਿਆ, ਜੇ ਨਾ ਵਿਕਿਆ ਮਾਰਕੀਟ ਦਾ, ਕੱਲ੍ਹ ਨੂੰ ਇਹ ਵੀ ਜ਼ਿਆਦਾ, ਕਿਉਂ ਵੇਚਣਾ ਵੀ ਆਪਾਂ ਨੇ। ਇਹ ਸ਼ੁਰੂ ਛੋਟੇ ਪੱਧਰ ਤੋਂ ਕਰਕੇ ਥੋੜ੍ਹੇ ਤੋਂ ਆਪਦੀ ਲੇਬਰ ਬਚਾ ਕੇ ਮਾਰਕੀਟ ਨਾਲ ਲਿੰਕ ਬਣਾ ਕੇ ਹੌਲੀ ਹੌਲੀ ਵਧੇ ਬੰਦਾ, ਮਤਲਬ ਉਹ ਇਹ 'ਚ ਸਫਲ ਹੋ ਸਕਦਾ।
ਜੀ ਜੀ। ਤੇ ਇੱਕ ਜੇ ਆਪਾਂ ਸਧਾਰਨ ਕੈਲਕੂਲੇਸ਼ਨ ਕਰੀਏ ਕਿ ਜੇਕਰ ਗੇਂਦਾ ਸ਼ੁਰੂ ਕਰਦਾ ਇੱਕ ਵਿੱਘੇ ਦੇ ਉੱਤੇ ਸ਼ੁਰੂ ਤੋਂ ਲੈ ਕੇ ਕਿੰਨੇ ਤੱਕ ਉਹਦਾ ਖਰਚਾ ਪੱਤਾ ਆਉਂਦਾ ਤੇ ਕਿੰਨੀ ਕੁ ਆਮਦਨ ਹੁੰਦੀ ਆ ਉਹਦੇ ਤੇ, ਇਹਦੇ ਬਾਰੇ ਜ਼ਰੂਰ ਥੋੜੀ ਜਿਹੀ ਚਾਨਣਾ ਪਾਓ।
ਹਾਂ ਹਾਂ ਹਾਂ, ਇਹ ਵਿੱਘੇ ਦਾ ਚਲੋ ਆਪਾਂ ਏਕੜ ਦਾ ਲਾ ਲਈਏ ਹਿਸਾਬ ਜਿਹਾ ਜੀ, ਜੇ ਇਹਨੂੰ ਲਵਾਈ ਤਿਆਰ ਵਾਹਣ ਕਰਕੇ ਆਪਣਾ ਪੰਦਰਾਂ ਵੀਹ ਹਜ਼ਾਰ 'ਚ ਆਪਾਂ ਨੂੰ ਇਹ ਇਹਦੀ ਲਵਾਈ ਪੈ ਜਾਂਦੀ ਹੈ, ਮਤਲਬ ਪਨੀਰੀ। ਚਲੋ ਇਹ ਆਪਣਾ ਸਿਆਲ ਵਾਲਾ ਬੀਜ ਸਸਤਾ ਹੈ, ਏਕੜ ਦਾ ਲਾ ਲਓ ਜੀ।
ਇਹ ਏਕੜ ਜਾਂ ਵਿੱਘਾ ਜੀ? ਏਕੜ ਦੀ, ਠੀਕ ਹੈ ਜੀ।
ਅਤੇ ਲਵਾਈ ਲਾ ਕੇ ਵਾਹਣ ਤਿਆਰ ਕਰੀ ਜਾਂ ਰੇਹ ਜਿੰਨਾ ਕੁ ਉਹਦਾ ਆਪਾਂ ਨੇ ਖੁਰਾਕ ਦੇਣੀ ਹੈ ਜੀ, ਭਾਰੀ ਹੈ ਵਾਹਣ ਘੱਟ ਹੋ ਜੂ, ਚਲੋ ਪੰਦਰਾਂ ਵੀਹ ਹਜ਼ਾਰ 'ਚ ਇਹ ਲਵਾਈ ਮਤਲਬ ਆਪਣਾ ਤੜਾਈ ਤੱਕ ਪਹੁੰਚ ਜਾਂਦਾ ਜੀ।
ਜੀ ਜੀ ਜੀ।
ਅਤੇ ਖਰਚਾ ਮਤਲਬ ਇਹ ਦੋ ਮਹੀਨਿਆਂ ਦਾ ਲਾ ਲਓ ਪੰਦਰਾਂ ਵੀਹ ਹਜ਼ਾਰ ਹੋ ਕੇ ਆਪਣਾ ਇਹ ਫੁੱਲ ਦੇਣ ਲੱਗ ਜੂ, ਮਤਲਬ ਆਮਦਨ ਆਪਣੀ ਸ਼ੁਰੂ ਹੋ ਜੂ ਜੀ। ਗਾਹਾਂ ਫਿਰ ਮੰਡੀ ਦਾ ਚਲੋ ਜਿਹੋ ਜਿਹਾ ਮਾਰਕੀਟ ਦਾ ਰੇਟ ਹੈ ਉਹੋ ਜਿਹੇ ਹਿਸਾਬ ਨਾਲ ਆਪਾਂ ਕਦੇ ਸੱਠੇ ਵਾਲਾ ਕੰਮ ਹੋ ਜਾਂਦਾ ਜੀ, ਤਿਉਹਾਰ ਵੱਧ ਗਏ, ਪ੍ਰੋਗਰਾਮ ਵੱਧ ਆ ਗਏ, ਚਾਰ ਰੁਪਈਏ ਵੱਧ ਹੀ ਬਣ ਗਏ, ਕਦੇ ਬਸ ਬਰਾਬਰ ਜੇ, ਕਦੇ ਐਂ, ਮਤਲਬ ਇਹ ਅਪ ਰਹਿੰਦਾ ਅਪ ਡਾਊਨ ਜੀ।
ਹਾਂਜੀ ਹਾਂਜੀ। ਜੀ ਜੀ ਜੀ।
ਕਿਉਂ ਇਹਦਾ ਕੋਈ ਕੱਚਾ ਉਹ ਹੈ ਰੇਟ ਫਿਕਸ ਤਾਂ ਹੈ ਨਹੀਂ ਜੀ।
ਜੀ ਜੀ ਜੀ।
ਤਿਉਹਾਰ ਆ ਗਏ ਜਾਂ ਵੱਧ ਗਿਆ ਰੇਟ, ਘੱਟ ਗਿਆ, ਬਸ ਐਂ ਇਹਦਾ ਅਪ ਡਾਊਨ ਰਹਿੰਦਾ ਜੀ ਬਸ।
ਅਪ ਡਾਊਨ ਰਹਿੰਦਾ।
ਮਤਲਬ ਅਸੀਂ ਸਾਰੇ ਲਓ ਜੇ ਸਾਰਾ ਸਾਲ ਜੇ ਕੱਢ ਕੇ ਰੱਖੀਏ, ਮਤਲਬ ਕਣਕ ਝੋਨੇ ਨੂੰ ਠੀਕ ਹੈ ਸਾਨੂੰ, ਮੈਂ ਜੇ ਆਪ ਲੇਬਰ ਲਾਉਣ ਲਾ, ਜੇ ਸਾਰਾ ਲੇਬਰ ਤੋਂ ਫਿਰ ਥੋੜ੍ਹਾ ਜਿਹਾ ਵੱਧ ਜਾਂਦਾ ਜੀ ਕੰਮ।
ਜੀ ਜੀ ਜੀ। ਜੀ ਜੀ ਜੀ। ਜੀ ਜੀ। ਕਿ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਬੰਦਾ ਹਿੰਮਤ ਰੱਖੇ ਤਾਂ ਮਾਰ ਨਹੀਂ ਖਾਂਦਾ ਇਹਦੇ ਵਿੱਚ।
ਹਾਂ, ਨਹੀਂ ਖਾਂਦਾ।
ਜੀ ਆਪ।
ਇੱਕ ਉਹਦੇ ਲਈ ਜਾਣਕਾਰੀ ਜ਼ਰੂਰੀ ਹੋ ਉਹਦੇ ਲਈ।
ਹਾਂ ਬਸ ਚਲੋ ਉਹ ਜਾਣਕਾਰੀ ਜਿਵੇਂ ਸ਼ੁਰੂ ਕਰੂ, ਕਿਉਂ ਜਿਵੇਂ ਪ੍ਰੈਕਟੀਕਲ ਕਰੂ ਬੰਦਾ, ਉਵੇਂ ਉਹਨੂੰ ਤਜਰਬਾ ਆਊ ਹੌਲੀ ਹੌਲੀ।
ਹਾਂਜੀ ਹਾਂਜੀ।
ਬਸ ਬਲ ਥੋੜ੍ਹੇ ਤੋਂ ਸ਼ੁਰੂ ਕਰਕੇ ਵੱਡੇ ਪੱਧਰ 'ਤੇ ਜਾਣ ਵਾਲਾ ਕੰਮ ਆ। ਵੀ ਪਹਿਲੀ ਗੇਰ ਨਹੀਂ ਆਪਾਂ ਵੱਡੇ ਪੱਧਰ ਦਾ ਪੰਗਾ ਲੈਣਾ।
ਜੀ ਜੀ। ਜੀ ਜੀ ਜੀ।
ਹਾਂ ਬਸ ਛੋਟੇ ਕਿਸਾਨ ਲਈ ਇਹ ਠੀਕ ਹੈ, ਲੇਬਰ ਆਪਦਾ ਹੈਗਾ ਬੰਦਾ, ਟਾਈਮ ਉਹਦੇ ਲਵੇ ਵਾਧੂ ਦੂਜੀਆਂ ਫਸਲਾਂ ਤੋਂ ਕੱਢ ਸਕਦਾ, ਉਹਦੇ ਲਈ ਵਧੀਆ ਠੀਕ ਹੈ ਧੰਦਾ।
ਜੀ ਜੀ। ਜੇਕਰ ਆਪਾਂ ਤੜਾਈ ਦੀ ਗੱਲ ਕਰੀਏ ਕਿ ਇੱਕ ਬੰਦਾ ਪੂਰੇ ਕਿੰਨੇ ਕੁ ਟਾਈਮ 'ਚ ਕਿੰਨੇ ਕੁ ਫੁੱਲ ਤੋੜ ਲੈਂਦਾ ਜੀ?
ਹਾਂ ਤੋੜਨਾ ਤਾਂ ਇੱਦਾਂ ਜੀ, ਬਾਰੀ ਸਿਰ 'ਤੇ ਹੈ, ਜਿਵੇਂ ਕੱਚੀ ਬਾਰੀ ਥੋੜ੍ਹੀ ਜਿਹੀ ਮਤਲਬ ਛੇਤੀ ਮੰਗ ਹੋ ਗਈ ਆਪਾਂ ਨੂੰ, ਫਿਰ ਤਾਂ ਉਨਾ ਨਹੀਂ ਟੁੱਟਦਾ ਜੀ।
ਹਾਂਜੀ।
ਜੇ ਬਾਰੀ ਪੂਰੀ ਚੜ੍ਹੀ ਹੈ ਫਿਰ ਉਹਦਾ ਆਪਣਾ ਕੁਆਂਟਲ ਵੀ ਤੋੜਦੇ, ਡੇਢ ਵੀ ਤੋੜਦੇ ਜੀ।
ਜੀ ਜੀ। ਜੀ ਜੀ ਜੀ।
ਬੰਦੇ ਦੀ ਹਿੰਮਤ ਆ, ਉਹਦਾ ਹੱਥ ਆ, ਜਿੰਨਾ ਤੇਜ਼ ਚੱਲੂਗਾ ਜੀ, ਕਿਸੇ ਤੋਂ ਨਹੀਂ ਘੱਟ ਟੁੱਟਦਾ ਕਿਸੇ ਤੋਂ ਵੱਧ।
ਜੀ ਜੀ ਜੀ।
ਹਾਂ ਇੱਦਾਂ ਹੋ ਜਾਂਦਾ।
ਹਾਂਜੀ ਹਾਂਜੀ। ਕਬੀਰ ਜੀ, ਜਿਵੇਂ ਆਪਾਂ ਛੋਟੇ ਸ਼ਹਿਰ ਦੇ ਕੋਲ ਆਂਗੇ, ਕੁਝ ਪਿੰਡ ਜਾਂ ਕਿਸਾਨ ਵੀਰਾਂ ਨੂੰ ਵੱਡੇ ਸ਼ਹਿਰ ਨੇੜੇ ਪੈਂਦੇ ਨੇ, ਤਾਂ ਉੱਥੇ ਸੰਭਾਵਨਾਵਾਂ ਜ਼ਿਆਦਾ ਹੋ ਸਕਦੀਆਂ ਨੇ,
ਹਾਂਜੀ ਹਾਂਜੀ ਹਾਂ ਜੀ। ਚਲੋ ਹੁਣ ਤਾਂ ਸ਼ਹਿਰ ਮਤਲਬ ਦੁਨੀਆ ਇੱਕ ਹੋ ਗਈ, ਸਾਰੇ ਵੀ ਸਾਧਨ ਹੈਗੇ ਜੀ, ਬੱਸਾਂ। ਸਾਡਾ ਮਾਲ ਤਰਕੀਬਨ ਅਸੀਂ ਜੇ ਬਰਨਾਲੇ ਭੇਜਦੇ ਹਾਂ ਜਾਂ ਲੁਧਿਆਣੇ, ਕਿਉਂ ਆਪ ਤਾਂ ਜਾਣ ਦਾ ਸਾਧਨ ਖਰਚਾ, ਗੱਡੀਆਂ ਬੱਸਾਂ ਹੈਗੀਆਂ ਜੀ, ਬੱਸਾਂ 'ਚ ਰੱਖੋ ਮਾਲ ਲੋਕਲ, ਇੱਥੋਂ ਚਲੋ ਸਿੱਧਾ ਵਗ ਜਾਂਦਾ ਜੀ। ਉਹਨਾਂ ਦਾ ਕਿਰਾਇਆ ਮਤਲਬ ਮਾਲ ਵੇਚਣ ਦਾ ਬੰਦੇ ਨੂੰ ਪੜਾਉਣ ਦਾ ਕੋਈ ਹੁਣ ਕਿਉਂ ਤਰਕੀਬਨ ਸਾਧਨ ਬਹੁਤ ਨੇ ਜੀ।
ਇੰਟਰਨੈਟ ਦੀ ਮਦਦ ਮਿਲ ਜਾਂਦੀ ਹੈ, ਸੰਪਰਕ ਕਰ ਲੈਂਦਾ ਮੋਬਾਈਲ।
ਹਾਂ ਸਾਰਾ ਹਾਂ ਸਾਰਾ ਸੰਪਰਕ ਵੀ ਹੋ ਜਾਂਦੇ ਨੇ ਬੰਦੇ ਦੇ ਲਿੰਕ, ਬਸ ਹਿੰਮਤ ਦੀ ਲੋੜ ਆ ਮਾੜੀ ਜੀ, ਟਾਈਮ ਲੱਗਦਾ ਥੋੜ੍ਹਾ ਜਿਹਾ ਜੀ।
ਜੀ ਜੀ।
ਜੇ ਕਹੀਏ ਆਪਾਂ ਅੱਜ ਹੀ ਸਾਰਾ ਕੁਛ ਕਰ ਲਈ, ਨਾ ਜੀ, ਟਾਈਮ ਲੱਗੂ, ਹੌਲੀ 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 ਜਿਉਂ ਜਿਉਂ ਉਹਦੇ ਲਿੰਕ ਬਣਨਗੇ ਉਵੇਂ ਉਹਦਾ ਮਾਲ ਪਹੁੰਚਦਾ ਜਾਂ ਉਹਨੂੰ ਪਹੁੰਚਾਉਣ, ਸਾਰਾ ਸਾਧਨ ਹੱਲ ਹੋ ਜਾਂਦੇ ਆ ਜੀ।
ਜੀ ਜੀ ਜੀ।
ਹਾਂ ਬਸ ਟਾਈਮ ਬੰਦਾ ਦੇਵੇ ਇਹਨੂੰ ਫਿਰ ਖੇਤੀ।
ਜੀ। ਤੇ ਜਿਸ ਤਰ੍ਹਾਂ ਗੱਲਾਂ ਦੇ ਵਿੱਚੋਂ ਗੱਲ ਨਿਕਲ ਗਈ ਕਿ ਦੋ ਤਰੀਕੇ ਨੇ, ਜਾਂ ਤਾਂ ਬੰਦਾ ਕਿਸੇ ਦਾ ਕੰਪਨੀਆਂ ਨਾਲ ਉਹ ਕਰਕੇ ਕੰਟਰੈਕਟ ਤੇ ਕਿ ਬੀਜ ਤਿਆਰ ਕਰਕੇ ਦੇਵੇ, ਜਾਂ ਫਿਰ ਸਿੱਧਾ ਵੀ ਵੇਚ ਸਕਦਾ ਅਗਲਾ।
ਹਾਂ ਜੀ ਹਾਂ ਜੀ ਹਾਂ ਉਹ ਉਹ ਖੇਤੀ, ਹਾਂ ਜੀ ਹਾਂ ਉਹ ਹਾਂ ਜੀ ਸਿੱਧਾ। ਇਹ ਆਪਣਾ ਕੱਚਾ ਮਾਲ ਆ, ਮਤਲਬ ਉਹ ਜਿਹੜਾ ਬੀਜ ਵਾਲਾ ਉਹ ਕੰਪਨੀਆਂ ਕਨੈਕਟ ਕਰਕੇ farming ਹੁੰਦੀ ਜਿਹੜੀ, ਉਹ ਬੀਜ ਲੈਂਦੇ ਨੇ। ਇਹ ਆਪਣਾ ਸਿੱਧਾ ਅਸੀਂ ਦੁਕਾਨਾਂ ਨਾਲ ਕਰਿਆ।
ਜੀ ਜੀ ਜੀ।
ਇਹ 'ਚ ਅਪ ਡਾਊਨ ਜ਼ਿਆਦੇ ਆ, ਉਹਨਾਂ ਦਾ ਤਾਂ ਦੱਸ ਦਿੰਦੇ ਨੇ ਵੀ ਇੰਨਾ ਕੁ ਤੁਹਾਡਾ ਵਿਕੂ, ਉਨਾ ਕੁ ਉਹਨਾਂ ਨੇ ਏਰੀਆ ਕੱਢਿਆ ਹੈ ਜੀ।
ਜੀ ਜੀ ਜੀ।
ਸਾਡਾ ਐਂ ਆ ਵੀ ਕਦੇ ਤਿਉਹਾਰ ਆ ਗਿਆ ਜਿਵੇਂ ਹੁਣ ਚੱਲਦਾ ਲਾ ਲਓ, ਅਤੇ ਜਾਂ ਕਦੇ ਕੋਈ ਖੇਤੀ ਘੱਟ ਗਈ ਸਿਆਲ 'ਚ, ਜਾਂ ਮੂਹਰੇ ਸਾਉਣ 'ਚ ਮਹੀਨੇ 'ਚ ਜਿਵੇਂ ਤਿਉਹਾਰ ਜ਼ਿਆਦਾ ਆ ਜਾਂਦੇ ਨੇ ਜੀ, ਜਾਂ ਆਪਣੇ ਨਗਰ ਕੀਰਤਨ ਸੋਭਾ ਉਵੇਂ ਜਦ ਉਹ ਇਹਦਾ ਰੇਟ ਵੱਧ ਜਾਂਦਾ ਜੀ।
ਜੀ ਜੀ। ਹੁਣ ਜਿਵੇਂ
ਮਤਲਬ ਸਾਨੂੰ ਚਾਰ ਰੁਪਈਏ ਵੱਧ ਬਣ ਗਏ ਜਦੋਂ ਕੋਈ ਮੰਦਾ ਉਹ ਜਿਹਾ, ਉਹਦੇ ਹਿਸਾਬ ਨਾਲ ਸਾਰਾ ਇਹ ਸਾਲ ਦਾ ਮੈਂ ਠੀਕ ਹੈ ਜੇ ਅਸੀਂ ਆਪਾਂ।
ਜੀ ਜੀ। ਜਿਵੇਂ ਤੁਸੀਂ ਦੱਸਿਆ ਕਿ ਹੁਣ ਤਾਂ ਸਿੱਧਾ ਆਲੇ ਦੁਆਲੇ ਪਿੰਡਾਂ ਤੋਂ ਵੀ ਤੁਹਾਡੇ ਤੱਕ ਪਹੁੰਚ ਕਰਨ ਲੱਗ ਗਏ ਜਦੋਂ ਕੋਈ ਪ੍ਰੋਗਰਾਮ ਹੁੰਦੇ ਨੇ।
ਹਾਂ ਆ ਜਾਂਦੇ ਆ ਜੀ। ਹਾਂ ਕੋਈ ਧਾਰਮਿਕ ਪ੍ਰੋਗਰਾਮ ਹੈ, ਨਗਰ ਕੀਰਤਨ ਵਗੈਰਾ ਜਾਂ ਕੋਈ ਸ਼ੋਭਾ ਯਾਤਰਾ ਵਾਲੇ ਜਿਵੇਂ ਆਪਣੇ ਹੁੰਦੇ ਆ ਸ਼ਹਿਰਾਂ 'ਚ, ਉਵੇਂ ਚਲੋ ਜਿਵੇਂ ਹੁੰਦਾ ਲਿੰਕ ਸਾਡਾ ਉਵੇਂ ਉਹ ਲੈ ਜਾਂਦੇ ਜੀ।
ਜੀ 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 ਜੀ। ਜੀ ਜੀ। ਇੱਕ ਤਾਂ ਵੀਰ ਜੀ, ਜੇਕਰ ਕੋਈ ਸ਼ੁਰੂ ਕਰਨਾ ਚਾਹੁੰਦਾ ਕਿਸਾਨ ਵੀਰ, ਤਾਂ ਕਿੱਥੇ ਕਿੱਥੇ ਸੰਭਾਵਨਾਵਾਂ ਨੇ ਕਿ ਇਹਨਾਂ ਦੀ ਖਪਤ ਹੋ ਸਕਦੀ ਹੈ, ਕਿੱਥੇ ਕਿੱਥੇ ਵੇਚੇ ਜਾ ਸਕਦੇ ਨੇ, ਤੇ ਇਹਦਾ ਰੇਟ ਦਾ ਕੀ ਰਹਿੰਦਾ ਗਾ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਹਾਂਜੀ ਹਾਂਜੀ
ਤੁਸੀਂ ਮਤਲਬ ਇੰਨੇ ਸਾਲਾਂ ਤੋਂ ਕਰ ਰਹੇ ਹੋਵੋਗੇ ਕਿ ਇਹਦੇ ਬਾਰੇ ਕੀ ਗੱਲਬਾਤ ਰਹਿੰਦੀ ਹੈ?
ਹਾਂਜੀ। ਰੇਟ ਤਾਂ ਚਲੋ ਜਿਵੇਂ ਹੋਇਆ ਆਪਣਾ ਵੇਚਣ ਦਾ ਤਾਂ ਇਹਦਾ ਐ ਜੀ, ਸਾਡੇ ਨਾ ਇੱਥੇ ਧੂਰੀ ਦੁਕਾਨਾਂ ਨੇ, ਮਤਲਬ ਸਾਰੇ ਸ਼ਹਿਰਾਂ 'ਚ ਹੀ ਨੇ, ਵੱਡਾ ਸ਼ਹਿਰ ਆ ਜ਼ਿਆਦੇ ਨੇ।
ਹਾਂਜੀ ਹਾਂਜੀ।
ਚਲੋ ਉਹ ਜਿਹਾ ਉਹਨਾਂ ਨਾਲ ਲਿੰਕ ਕਰਕੇ ਉੱਥੋਂ ਮਤਲਬ ਸ਼ੁਰੂ ਕਰਕੇ ਉਹਨਾਂ ਨਾਲ ਜਿਵੇਂ ਜਿਵੇਂ ਉਹਨਾਂ ਦਾ ਆਪਣਾ ਬਣੀ ਜਾਊ ਦੁਕਾਨਦਾਰੀ, ਹੌਲੀ ਹੌਲੀ ਉਵੇਂ ਵੱਧਦਾ ਜਾਵੇ ਬੰਦਾ, ਮਤਲਬ ਉਹਨੂੰ ਖੇਤੀ ਨੂੰ ਵਧਾਉਂਦਾ ਜਾਵੇ, ਜਿਵੇਂ ਜਿਵੇਂ ਉਹਦੇ ਲਿੰਕ ਵੱਧਦੇ ਨੇ, ਮੰਗ ਵਧੂ, ਉਵੇਂ ਇਹ ਥੋੜ੍ਹੇ ਥੋੜ੍ਹਾ ਕਰਕੇ ਵਧਾਵੇ, ਮਤਲਬ ਉਹ ਠੀਕ ਹੈ। ਮਤਲਬ ਪਹਿਲੀ ਗੇਰ ਆਪਾਂ ਜ਼ਿਆਦਾ ਖੇਤ ਲਾ ਲਿਆ, ਆਪਣਾ ਨਾਮ ਵਿਕਿਆ, ਸਾਰੇ ਖੇਤੀ ਮਤਲਬ ਉਹ ਗਈ ਹੈ ਨਹੀਂ।
ਜੀ ਜੀ
ਮਤਲਬ ਜੇ ਵਿਕ ਮੂਹਰੇ ਮੰਗ ਹੋਵੇ ਇਹਦੀ, ਲਿੰਕ ਹੋਣ ਆਪਣੇ ਦੁਕਾਨਾਂ ਨਾਲ, ਫਿਰ ਇਹ ਠੀਕ ਹੈ ਧੰਦਾ।
ਜੀ ਜੀ
ਬਾਕੀ ਆਪਦੀ ਲੇਬਰ ਹੋਵੇ ਥੋੜ੍ਹਾ, ਕਿਉਂ ਬਗਾਨਾ ਉਹ ਗੱਲ ਨਹੀਂ ਬਣਦੀ। ਲੇਬਰ ਆਪ, ਮਤਲਬ ਦੂਜੀਆਂ ਫਸਲਾਂ ਤੋਂ ਬੰਦਾ ਟਾਈਮ ਹੈਗਾ ਵਿਹਲਾ, ਲਾ ਲਓ ਹੁਣ ਕਣਕ ਦਾ ਕਿੰਨਾ ਕੁ ਆਪਣਾ ਸਿਆਲ ਸਿਆਲ ਚਾਰ ਪੰਜ ਮਹੀਨਿਆਂ ਦੀ, ਉਹ 'ਚੋਂ ਟਾਈਮ ਕੱਢ ਕੇ ਲੇਬਰਾਂ ਦੀ ਬਚਾ ਕੇ ਇਹ ਕਰਦਾ ਨਾਲ, ਫਿਰ ਠੀਕ ਹੈ ਜੀ।
ਹਾਂਜੀ ਹਾਂਜੀ ਜੀ ਜੀ ਜੀ। ਤੇ ਇੱਕ ਵੀਰ ਜੀ, ਬਹੁਤ ਕਿਸਾਨਾਂ ਦੇ ਲਈ ਕੰਮ ਦੀ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ। ਵੀਡੀਓ ਦੇ ਅਖੀਰ ਦੇ ਵਿੱਚ ਕਿਸਾਨ ਵੀਰਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ ਤਾਂ ਦੋ ਸ਼ਬਦ ਜ਼ਰੂਰ ਸਾਂਝੇ ਕਰੋ।
ਸੁਨੇਹਾ ਤਾਂ ਐਂ ਹੈ ਜੀ, ਜਿਹੜਾ ਬੰਦਾ ਲਾ ਲਓ ਵੀ ਆਪਣੇ ਕਣਕ ਝੋਨੇ ਤੋਂ ਟਾਈਮ ਹੈਗਾ ਉਹਦੇ ਕੋਲੇ ਵਾਧੂ ਜੀ, ਖੇਤੀ ਹੈਗੀ ਆ, ਥੋੜ੍ਹੇ ਪੱਧਰ ਸ਼ੁਰੂ ਕਰਕੇ ਮਤਲਬ ਉਹਦੇ ਲਈ ਇਹ ਲਾਹੇਵੰਦ ਧੰਦਾ ਜੀ। ਆਪਦਾ ਲੇਬਰ ਕੱਢੇ ਨਾਲ, ਚਲੋ ਲੇਬਰ ਰੱਖੀ ਜਾਂਦੀ ਹੈ ਜਦੋਂ ਕੋਈ ਵਾਧਾ ਕੰਮ, ਫਿਰ ਠੀਕ ਹੈ। ਮਤਲਬ ਇਹ ਮਤਲਬ ਥੋੜ੍ਹੇ ਪੱਧਰ ਸ਼ੁਰੂ ਕਰਕੇ ਇਹਨੂੰ ਵਧਾ ਸਕਦਾ ਬੰਦਾ ਜੀ ਖੇਤੀ ਨੂੰ।
ਜੀ ਜੀ
ਮਤਲਬ ਰੇਟ ਇਹਦਾ ਕਦੇ ਲਾ ਲਓ ਅਪ ਡਾਊਨ, ਕਿਉਂ ਸਾਰਾ ਸਾਲ ਦਾ ਜਦੋਂ ਆਪਾਂ ਰੱਖਾਂਗੇ ਖੇਤੀ ਨੂੰ ਫਿਰ ਇਹਦਾ ਬਣਦਾ ਕੁਝ। ਜੇ ਇੱਕ ਲਓ ਲਾ ਲਿਆ ਉਹੀ ਖਰਾਬ ਹੋ ਗਿਆ, ਫਿਰ ਘਾਟੇ ਦਾ ਸੌਦਾ। ਇੱਕ ਲਓ ਕੋਈ ਅੱਪ ਵਗ ਗਿਆ, ਉਹ ਵਿੱਚ ਪਾ ਕੇ ਬਰਾਬਰ ਹੋ ਕੇ ਮਤਲਬ ਕਣਕ ਝੋਨੇ ਨੂੰ ਹੀ ਬਿਹਤਰ ਹੈ ਜੀ।
ਜੀ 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 ਕੀ ਭਵਿੱਖ ਹੈਗਾ ਜੇ ਬੰਦਾ ਮਿਹਨਤ ਕਰੇ ਇਹਦਾ ਜੀ।
ਹਾਂ ਸਾਰਾ ਹਾਂ ਹਾਂ ਭਵਿੱਖ ਮਤਲਬ ਇਹ ਛੱਡੇ ਨਾ ਇਹਨੂੰ, ਲਗਾਤਾਰ ਕਰਦਾ ਜਿਹੜਾ ਖੇਤੀ ਦੀ, ਉਹਦੇ ਲਈ ਇਹ ਭਵਿੱਖ ਬਣ ਜਾਂਦਾ ਜੀ। ਕਿਉਂ ਜਿਉਂ ਜਿਉਂ ਲਿੰਕ ਬਣਨਗੇ, ਜਿਉਂ ਜਿਉਂ ਉਹਨੂੰ ਖੇਤੀ ਦਾ ਹਿਸਾਬ ਆਊ, ਬੰਦਾ ਇੱਕ ਦੋ ਲਓ ਲਾ ਕੇ ਜਾਂ ਉਹ ਖਰਾਬ ਹੋ ਗਿਆ ਜਾਂ ਕੋਈ ਉਹਨੂੰ ਰੇਟ ਨਾ ਮਿਲਿਆ, ਫਿਰ ਉਹ ਬੰਦਾ ਕਈ ਅੱਕ ਕੇ ਇਹਨੂੰ ਬਸ ਖੇਤੀ ਛੱਡ ਗਏ ਜੀ ਕਿਸਾਨ।
ਜੀ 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 ਜੀ
ਮਤਲਬ ਜੇ ਲਗਾਤਾਰ ਕਰਦਾ ਉਹਨੂੰ ਜੀ, ਉਹ ਇੱਕ ਕੋਈ ਉਹਨੂੰ ਲਗਾਤਾਰ ਜਦੋਂ ਆਪਾਂ ਖੇਤੀ ਉਹਦਾ ਹੋਏ ਜਾਂ ਉਹਨੂੰ ਤਜਰਬਾ ਵਧੂ, ਉਹਦੇ ਲਿੰਕ ਵਧਣਗੇ, ਉਹਨੂੰ ਵੇਚਣ ਦਾ ਵੀ ਕੋਈ ਬਣਦਾ ਉਹਦਾ ਰੇਟ, ਉਹਨੂੰ ਮਿਲਣ ਦਾ ਟਾਈਮ ਮਿਲਦਾ ਜੀ। ਮਤਲਬ ਉਹ ਸਾਰਾ ਮਿਲਾ ਕੇ ਫਿਰ ਇਹ ਕਣਕ ਝੋਨੇ ਨੂੰ ਠੀਕ ਹੈ ਜੀ। ਆਪਣੀ ਜੇ ਮੇਰੇ ਕਿਸੇ ਕਿਸਾਨ ਭਰਾ ਨੇ ਲਾ ਲਓ ਜੀ ਖੇਤੀ ਸ਼ੁਰੂ ਕਰਨੀ ਹੈ, ਉਹਨੂੰ ਪਨੀਰੀ ਜਾਂ ਲਾ ਲਓ ਬੀਜ ਦੀ ਲੋੜ ਹੈ, ਉਹ ਆਪਣੇ ਗੁਰਵਿੰਦਰ ਭਾਜੀ ਨੇ ਜੀ, ਉਹਨਾਂ ਦਾ ਨੰਬਰ ਹੈ ਪਚਾਨਵੇਂ ਨੌ ਅਠਾਈ ਇਕਿਆਸੀ ਨੌ ਸੌ ਜੀ। ਉਹਨਾਂ ਨਾਲ ਸੰਪਰਕ ਕਰ ਸਕਦੇ ਨੇ ਜਾਂ ਸਾਡਾ ਨੰਬਰ ਆਊਗਾ ਆਪਣੇ ਸਕਰੀਨ 'ਤੇ, ਸਾਡੇ ਨਾਲ ਲਾ ਲਓ, ਜਾਂ ਕਿਸੇ ਨੇ ਵੀ ਮਤਲਬ ਸ਼ੁਰੂ ਕਰਨਾ ਜੀ, ਉਹਨੂੰ ਬੀਜ ਉੱਥੋਂ ਉਪਲਬਧ ਹੋ ਸਕਦਾ, ਇਹ ਨੰਬਰਾਂ 'ਤੇ ਸੰਪਰਕ ਕਰ ਸਕਦੇ।
ਜੀ। ਤੁਸੀਂ ਵੀਰ ਜੀ ਆਪਣੇ ਚੈਨਲ ਦੇ ਲਈ ਸਮਾਂ ਕੱਢਿਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਬਹੁਤ ਧੰਨਵਾਦ ਧੰਨਵਾਦ।
ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ। ਤੁਹਾਨੂੰ ਜਲਦੀ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ ਇੱਕ ਨਵੀਂ ਜਗ੍ਹਾ ਤੇ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।